ਮੇਰੇ ਫਾਦਰ ਲੇਬਰ ਦਾ ਕੰਮ ਕਰਦੇ ਆ ਤੇ ਚਲੋ ਇੱਦਾਂ ਹੀ ਆਪਣੇ ਨਾ ਉਹ ਲੇਬਰ ਦਾ ਕੰਮ ਕਰਦੇ ਤਾਂ ਘਰ ਦਾ ਖਰਚਾ ਵਗੈਰਾ ਚਲਾਉਣ ਲਈ ਥੋੜ੍ਹਾ ਔਖਾ ਹੋ ਰਿਹਾ ਸੀਗਾ ਤੇ ਉਹਦੇ ਕਰਕੇ ਫਿਰ ਸਟੱਡੀ ਦੇ ਨਾਲ ਨਾਲ ਮੈਂ ਆਪਣਾ ਪਾਰਟ ਟਾਈਮ ਵਗੈਰਾ ਕੰਮ ਵੀ ਕਰਦਾ ਸੀਗਾ। ਇੱਕ ਬੰਦੇ ਦੇ ਉੱਪਰ ਡਿਪੈਂਡ ਨਾ ਰਹਿਣ ਕਰਕੇ ਵੀ ਫਿਰ ਆਪ ਕੰਮ ਦਿਹਾੜੀਆਂ ਨਾਲ ਕਰਨਾ ਤੇ ਚਲੋ ਹੌਲੀ ਹੌਲੀ ਕੁਦਰਤ ਨੇ ਮੈਨੂੰ ਇੰਨਾ ਮੇਰਾ ਜਿਹੜਾ ਗੁਣ ਸੀ ਉਹ ਬਖਸ਼ਿਆ ਤੇ ਫਿਰ ਮੈਂ ਉਹਨੂੰ ਪਹਿਚਾਣ ਲਿਆ ਹੌਲੀ ਹੌਲੀ ਕਰਕੇ। ਪਹਿਲਾਂ ਮੈਨੂੰ ਛੋਟਾ ਛੋਟਾ ਸ਼ੌਂਕ ਹੁੰਦਾ ਸੀ, ਜਿੱਦਾਂ ਗਮਲੇ ਬਣਾ ਲਏ, ਬੋਤਲਾਂ ਕੱਟ ਕੇ ਘਰ ਬਣਾ ਲਿਆ ਤੇ ਛੋਟੇ ਛੋਟੇ ਪੇਂਟਿੰਗਾਂ ਜਾਂ ਕਿਸੇ ਦੀ ਫੋਟੋ ਬਣਾ ਲਈ ਤੇ ਇੱਦਾਂ ਹੀ ਹੌਲੀ ਹੌਲੀ ਇਹ ਸ਼ੌਂਕ ਮੇਰੇ ਅੰਦਰ ਵੱਧਦਾ ਗਿਆ।
ਪੰਜਾਬ ਕੇਸਰੀ ਜਗਬਾਣੀ ਟੀਵੀ ਨਾਲ ਜੁੜੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਕਲਾਕਾਰੀ ਉਸ ਰੱਬ ਦੀ, ਉਸ ਪਰਮਾਤਮਾ ਦੀ ਬਖਸ਼ੀ ਹੋਈ ਅਜਿਹੀ ਦਾਤ ਹੈ, ਜਿਸ ਇਨਸਾਨ ਨੂੰ ਕਲਾਕਾਰੀ ਦਾ ਗੁਣ ਉਹ ਪਰਮਾਤਮਾ ਦਿੰਦਾ ਹੈ ਤੇ ਸਮਾਜ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਉਸ ਦੀ ਵਾਹ ਵਾਹ ਹੋ ਜਾਂਦੀ ਹੈ। ਤੇ ਕਲਾਕਾਰ ਕਦੇ-ਕਦੇ ਅਜਿਹੀ ਸਿਰਜਣਾ ਕਰ ਦਿੰਦਾ ਹੈ ਕਿ ਆਪ ਮੁਹਾਰੇ ਹੀ ਦੂਸਰੇ ਲੋਕਾਂ ਦੇ ਮੂੰਹੋਂ ਵਾਹ ਨਿਕਲ ਜਾਂਦੀ ਹੈ। ਤੇ ਅਜਿਹੀ ਵਾਹ ਨਿਕਲਣ ਲਈ ਕਲਾਕਾਰ ਜਿਹੜਾ ਆਪਣੀ ਪੂਰੀ ਜ਼ਿੰਦਗੀ ਹੈ ਜਿਹੜੀ ਇਸ ਕਲਾਕਾਰੀ ਦੇ ਨਾਮ ਕਰ ਦਿੰਦਾ ਹੈ ਤਾਂ ਕਿ ਉਹ ਸਮਾਜ ਦੇ ਵਿੱਚ ਨਾਮਣਾ ਖੱਟ ਸਕੇ। ਤੇ ਅੱਜ ਸਾਡੇ ਵਿੱਚ ਕਲਾਕਾਰੀ ਦੀ ਗੱਲ ਹੋ ਰਹੀ ਹੈ ਤਾਂ ਇੱਕ ਅਜਿਹੇ ਕਲਾਕਾਰ ਨੇ, ਜੇਕਰ ਉਹ ਕੋਈ ਤਸਵੀਰ ਬਣਾ ਦੇਣ ਤਾਂ ਸ਼ਾਇਦ ਸਿਰਫ ਉਸ ਵਿੱਚ ਜਾਨ ਹੀ ਨਹੀਂ ਹੁੰਦੀ, ਪਰ ਲੱਗਦਾ ਹੈ ਵੀ ਇਹ ਹੂਬਹੂ ਉਹੀ ਚੀਜ਼ ਹੈ ਜੋ ਬਣਾਈ ਹੋਈ ਹੈ। ਤੇ ਆਓ ਫਿਰ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਾਡੇ ਨਾਲ ਮੌਜੂਦ ਨੇ ਮਨਦੀਪ ਸਿੰਘ ਜੀ। ਮਨਦੀਪ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡਾ ਵੀ ਸਰ ਬਹੁਤ ਬਹੁਤ ਸਵਾਗਤ ਹੈ।
ਅੱਛਾ ਮਨਦੀਪ ਜੀ, ਕਿਹੜਾ ਪਿੰਡ ਹੈ? ਥੋੜਾ ਜਿਹਾ ਆਪਣੇ ਬਾਰੇ ਬਰੀਫਲੀ ਦੱਸੋ ਥੋੜਾ ਜਿਹਾ।
ਸਰ, ਮੇਰਾ ਨਾਮ ਮਨਦੀਪ ਸਿੰਘ ਆ ਤੇ ਸਰ ਮੇਰਾ ਪਿੰਡ ਫਲੌਂਡ ਖੁਰਦ ਆ, ਜ਼ਿਲ੍ਹਾ ਮਲੇਰਕੋਟਲਾ ਦੇ ਵਿੱਚ ਪੈਂਦਾ ਏ। ਤੇ ਮੇਰੇ ਫਾਦਰ ਲੇਬਰ ਦਾ ਕੰਮ ਕਰਦੇ ਆ ਤੇ ਚਲੋ ਇੱਦਾਂ ਹੀ ਆਪਣੇ ਨਾ ਉਹ ਲੇਬਰ ਦਾ ਕੰਮ ਕਰਦੇ ਤਾਂ ਘਰ ਦਾ ਖਰਚਾ ਵਗੈਰਾ ਚਲਾਉਣ ਲਈ ਥੋੜ੍ਹਾ ਔਖਾ ਹੋ ਰਿਹਾ ਸੀਗਾ ਤੇ ਉਹਦੇ ਕਰਕੇ ਫਿਰ ਸਟੱਡੀ ਦੇ ਨਾਲ ਨਾਲ ਮੈਂ ਆਪਣਾ ਪਾਰਟ ਟਾਈਮ ਵਗੈਰਾ ਕੰਮ ਵੀ ਕਰਦਾ ਸੀਗਾ। ਪਹਿਲਾਂ ਮਿਸਤਰੀਆਂ ਨਾਲ ਕੰਮ ਕਰਨੇ ਤੇ ਫਿਰ ਹੌਲੀ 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 ਜਿਉਂ ਜਿਉਂ ਸਟੱਡੀ ਅੱਗੇ ਵੱਧਦੀ ਗਈ, ਉੱਦਾਂ ਉੱਦਾਂ ਖਰਚਾ ਜਲਦੀ ਜ਼ਿਆਦਾ ਵੱਧਦਾ ਗਿਆ ਨਾ, ਤੇ ਉਹਦੇ ਉਹ ਖਰਚੇ ਨੂੰ ਕੱਢਣ ਦੇ ਲਈ ਸਾਨੂੰ ਆਪਣਾ ਕੰਮ ਆਪ ਖੁਦ ਕਰਨਾ ਪੈਂਦਾ ਸੀ। ਫਿਰ ਵੀ ਇੱਕ ਬੰਦੇ ਦੇ ਉੱਪਰ ਡਿਪੈਂਡ ਨਾ ਰਹਿਣ ਕਰਕੇ ਵੀ ਫਿਰ ਆਪ ਕੰਮ ਦਿਹਾੜੀਆਂ ਨਾਲ ਕਰਨਾ ਤੇ ਚਲੋ ਹੌਲੀ ਹੌਲੀ ਕੁਦਰਤ ਨੇ ਮੈਨੂੰ ਇੰਨਾ ਮੇਰਾ ਜਿਹੜਾ ਗੁਣ ਸੀ ਉਹ ਬਖਸ਼ਿਆ ਤੇ ਫਿਰ ਮੈਂ ਉਹਨੂੰ ਪਹਿਚਾਣ ਲਿਆ ਹੌਲੀ ਹੌਲੀ ਕਰਕੇ। ਤੇ ਚਲੋ ਅੱਗੇ ਅੱਗੇ ਵੱਧਦੇ ਗਏ। ਪਹਿਲਾਂ ਜਿਹੜਾ ਮੇਰਾ ਇਹ ਫੀਲਡ ਹੈਗਾ ਆਰਟ ਦਾ, ਪਹਿਲਾਂ ਮੈਨੂੰ ਛੋਟਾ ਛੋਟਾ ਸ਼ੌਂਕ ਹੁੰਦਾ ਸੀ, ਜਿੱਦਾਂ ਗਮਲੇ ਬਣਾ ਲਏ, ਬੋਤਲਾਂ ਕੱਟ ਕੇ ਘਰ ਬਣਾ ਲਿਆ, ਜਾਂ ਛੋਟੇ ਛੋਟੇ ਪੇਂਟਿੰਗਾਂ ਜਾਂ ਕਿਸੇ ਦੀ ਫੋਟੋ ਬਣਾ ਲਈ। ਤੇ ਇੱਦਾਂ ਹੀ ਹੌਲੀ ਹੌਲੀ ਇਹ ਸ਼ੌਂਕ ਮੇਰੇ ਅੰਦਰ ਵੱਧਦਾ ਗਿਆ। ਕੁਛ ਮੇਰੇ ਸਕੂਲ ਜਿਹੜੇ ਟੀਚਰ ਸੀਗੇ ਤੇ ਉਹਨਾਂ ਤੋਂ ਮੈਨੂੰ ਡਰ ਲੱਗਦਾ ਸੀ, ਜਿਹੜੇ ਡਰਾਇੰਗ ਟੀਚਰ ਹੁੰਦੇ ਸੀਗੇ। ਉਹਨਾਂ ਦਾ ਨਾਮ ਸੀਗਾ ਸਤਪਾਲ ਸਰ, ਹੈ ਨਾ। ਤੇ ਚਲੋ ਉਹਨਾਂ ਦੇ ਇੱਕ ਡਰ ਦੇ ਨਾਲ ਮੈਂ ਜ਼ਿਆਦਾ ਸਿੱਖਣ ਲੱਗ ਗਿਆ। ਜਿੱਦਾਂ ਸਾਰੀ ਕਲਾਸ ਦੇ ਮੈਂ ਕੋਨ ਵਗੈਰਾ ਮੈਂ ਬਣਾ ਦੇਣੇ, ਜਾਂ ਉਹਨਾਂ ਦੀਆਂ ਪੇਂਟਿੰਗਾਂ ਮੈਂ ਬਣਾ ਦੇਣੀਆਂ, ਮਤਲਬ ਉਹਨਾਂ ਨੂੰ ਬਚਾਉਣ ਦੇ ਚੱਕਰ ਚੱਕਰ 'ਚ ਮੈਂ ਜ਼ਿਆਦਾ ਸਿੱਖ ਗਿਆ। ਤੇ ਹਰੇਕ ਹੀ ਮਤਲਬ ਕਲਾਸ ਤੋਂ ਪਹਿਲਾਂ ਮੈਂ ਉਹਨਾਂ ਦੇ ਬਣਾਉਂਦਾ ਸੀ, ਮੇਰਾ ਕੰਮ ਰਹਿ ਜਾਂਦਾ ਸੀਗਾ ਤੇ ਉਹਨਾਂ ਦੇ ਮੈਂ ਬਣਾ ਦਿੰਦਾ ਹੁੰਦਾ ਸੀਗਾ। ਪਰ ਮੈਨੂੰ ਸਰ ਨਹੀਂ ਕੁਛ ਕਹਿੰਦੇ ਸੀ, ਉਹਨਾਂ ਨੂੰ ਪਤਾ ਨਹੀਂ ਬਣਾ ਦੇਣੇ ਆ। ਚਲੋ ਹੌਲੀ ਹੌਲੀ ਇੱਦਾਂ ਹੀ ਫਿਰ 10ਵੀਂ ਤੱਕ ਡਰਾਇੰਗ ਕੀਤੀ ਜੀ ਮੈਂ। ਫਿਰ ਇੱਕਦਮ ਹੀ ਪਲੱਸ 2 ਦੇ ਵਿੱਚ ਗਏ ਤਾਂ ਉਹ ਸਾਰਾ ਫੀਲਡ ਮੇਰਾ ਮਤਲਬ ਡਰਾਇੰਗ ਸੁੱਟ ਹੀ ਗਈ, ਮਤਲਬ ਖਤਮ ਹੀ ਹੋ ਗਿਆ ਇੱਕ ਤਰ੍ਹਾਂ ਦਾ, ਕਿਉਂਕਿ ਅੱਗੇ ਫੀਲਡ ਨਹੀਂ ਸੀਗਾ, ਕੁਛ ਪਤਾ ਨਹੀਂ ਸੀ ਇਹਦੇ ਬਾਰੇ ਵੀ ਅੱਗੇ ਕੁਛ ਹੁੰਦਾ ਫਾਈਨ ਆਰਟਸ ਦਾ, ਕੁਛ ਨਹੀਂ ਪਤਾ ਸੀ ਇਹਦੇ ਬਾਰੇ। ਚਲੋ ਹੌਲੀ ਹੌਲੀ ਫਿਰ BA 'ਚ ਲੱਗ ਗਏ ਜੀ। ਉੱਧਰੋਂ 2-3 ਸਾਲ BA ਕੀਤੀ। ਚਲੋ ਕਿਸੇ ਨੇ ਕਹਿ ਤਾ ਵੀ ਇਹ ਤੇ BA ਕਰਕੇ ਕੁਛ ਨਹੀਂ ਬਣਦਾ ਹੈਗਾ, ਇਹਦਾ ਕੋਈ ਸਕੋਪ ਨਹੀਂ ਹੈਗਾ, ਕੁਛ ਨਹੀਂ ਹੈਗਾ। ਚਲੋ ਜੀ, BA ਵੀ ਛੱਡਤੀ। ਫਿਰ ਮਤਲਬ ਥੋੜ੍ਹੇ ਘਰ ਦੀ ਕੰਡੀਸ਼ਨ ਇੱਦਾਂ ਦੀ, ਫਿਰ ਕੰਮ ਕਰਨਾ ਪੈਣਾ ਸੀਗਾ ਕੋਈ ਨਾ ਕੋਈ, ਹੈ ਨਾ। ਫਿਰ ਆਪਾਂ ਸਟੱਡੀ ਨੂੰ ਇੱਦਾਂ ਕੰਟੀਨਿਊ ਨਹੀਂ ਰੱਖ ਪਾਇਆ ਮੈਂ। ਚਲੋ ਫਿਰ ਕੀ ਹੋਇਆ, ਉਸ ਤੋਂ ਬਾਅਦ ਮੈਂ ਜੀ ਫੈਕਟਰੀ 'ਚ ਲੱਗ ਗਿਆ ਕੰਮ ਕਰਨ। ਚਲੋ 2-3 ਮਹੀਨੇ ਲਾਏ ਜੀ ਲਗਾਤਾਰ ਉੱਥੇ, ਕੁਛ ਪੈਸੇ ਵਗੈਰਾ ਇੰਨੇ ਮਿਲੇ ਨਹੀਂ ਹੈਗੇ। ਫਿਰ ਕਿਸੇ ਨੇ ਕਹਿ ਤਾ, ਮੇਰਾ ਦੋਸਤ ਸੀਗਾ ਇੱਕ ਹਰਜੀਤ ਸਿੰਘ, ਆਪਣੇ ਮੇਰੇ ਨਾਲ ਦੇ ਪਿੰਡ ਦੇ ਸੀਗਾ। ਚਲੋ ਉਹਨਾਂ ਨੇ ਮੈਨੂੰ ਗਾਈਡ ਕੀਤਾ ਵੀ ਯਾਰ ਤੇਰੀ ਡਰਾਇੰਗ ਵਗੈਰਾ ਵਧੀਆ ਨਾ, ਵੀ ਇਹਦਾ ਅੱਗੇ ਸਕੋਪ ਹੈਗਾ, ਵੀ ਕੋਈ ਫੀਲਡ ਹੁੰਦੇ ਆ, ਪਰ ਮੈਂ ਤੈਨੂੰ ਪਤਾ ਕਰਕੇ, ਮਤਲਬ ਉਹਨਾਂ ਨਾਲ ਗੱਲਬਾਤ ਕੀਤੀ। ਚਲੋ ਅੱਗੇ ਫਿਰ ਉਹਨਾਂ ਨੇ ਆਪਣੇ ਨਾਲ ਦੇ ਪਿੰਡ ਇੱਕ ਹੋਰ ਮੁੰਡਾ ਸੀਗਾ ਗਗਨ, ਤੇ ਉਹ ਮਤਲਬ ਆਲਰੇਡੀ ਕਰ ਹੀ ਰਿਹਾ ਸੀ ਫਾਈਨ ਆਰਟ ਦੀ ਸਟੱਡੀ। ਤੇ ਚਲੋ ਫਿਰ ਉਹਨਾਂ ਨਾਲ ਮੇਰਾ ਕਨੈਕਟ ਹੋਇਆ, ਬਾਈ ਨੇ ਫਿਰ ਉਹਨਾਂ ਨੇ ਮੈਨੂੰ ਵਧੀਆ ਗਾਈਡ ਕੀਤਾ, ਮੇਰਾ ਕੰਮ ਵਗੈਰਾ ਦੇਖਿਆ। ਚਲੋ ਕੰਮ ਉਹ ਕਰਦੇ ਕਰਦੇ ਮੇਰੀ ਐਡਮਿਸ਼ਨ ਹੋ ਗਈ ਜੀ ਫਾਈਨ ਆਰਟਸ ਦੇ ਵਿੱਚ। ਫਿਰ ਮੈਂ ਲਗਾਤਾਰ ਆਪਣਾ ਕੰਟੀਨਿਊ 4 ਸਾਲ ਦੀ ਡਿਗਰੀ ਕੰਪਲੀਟ ਕੀਤੀ ਫਾਈਨ ਆਰਟਸ ਦੀ। ਤੇ ਫਿਰ ਉਹਦੇ ਨਾਲ ਇੰਨਾ ਕੰਮ ਦਾ ਹੈ ਨਹੀਂ ਸੀਗਾ ਜ਼ਿਆਦਾ ਵੀ ਕੋਈ ਕੰਮ ਆਪਾਂ ਨੂੰ ਮਿਲ ਜੇਗਾ। ਫਿਰ ਹੌਲੀ ਹੌਲੀ ਚਲੋ ਵਾਲ ਪੇਂਟਿੰਗ ਦਾ ਕੰਮ ਜ਼ਿਆਦਾ ਚੱਲਦਾ ਸੀ ਉਸ ਟਾਈਮ।
ਵਾਲ ਪੇਂਟਿੰਗ ਨੂੰ ਪ੍ਰੋਫੈਸ਼ਨ ਦੇ ਤੌਰ ਤੇ ਕਦੋਂ ਲੈ ਕੇ ਆਏ ਜ਼ਿੰਦਗੀ ਦੇ ਵਿੱਚ?
ਸਰ, ਜਦੋਂ ਮੇਰੀ ਸਟੱਡੀ ਚੱਲ ਰਹੀ ਸੀ ਫਾਈਨ ਆਰਟਸ ਦੀ, ਤੇ ਉਹ ਤਕਰੀਬਨ 2 ਸਾਲ ਲੰਘ ਗਏ ਸੀਗੇ, ਸਟੱਡੀ ਚੱਲ ਰਹੀ, 2 ਸਾਲ ਹੋ ਗਏ ਸੀ ਮੇਰੇ ਕੰਪਲੀਟ ਮਤਲਬ, ਤੇ 2 ਸਾਲ ਰਹਿ ਗਏ ਸੀ। ਤੇ ਉਹਦੇ ਨਾਲ ਮੇਰਾ ਜਿਹੜਾ ਆਰਟ ਦਾ ਮਟੀਰੀਅਲ ਵਗੈਰਾ ਸੀ, ਉਹ ਕਾਫੀ ਮਹਿੰਗਾ ਸੀਗਾ ਤੇ ਬਾਕੀ ਫੀਸ ਵਗੈਰਾ ਵੀ ਭਰਨੀ ਸੀ। ਫਿਰ ਉਹ ਸਟੱਡੀ ਦੇ ਨਾਲ ਨਾਲ ਮੈਨੂੰ ਵਾਲ ਪੇਂਟਿੰਗ ਦਾ ਕੰਮ ਕਰਨਾ ਪਿਆ। ਮਤਲਬ ਪਹਿਲਾਂ ਮੈਂ ਪੰਕਜ ਸੀ ਇੱਕ ਆਪਣੇ ਮਲੇਰਕੋਟਲੇ ਤੋਂ, ਚਲੋ ਉਹਨਾਂ ਨਾਲ ਮੈਂ 2-2.5 ਸਾਲ ਲਾਏ, ਮਤਲਬ ਉੱਦਾਂ ਹੀ ਮਤਲਬ ਉਹਨਾਂ ਨਾਲ ਹੈਲਪਰ ਦਾ ਕੰਮ ਕਰ ਰਿਹਾ ਸੀਗਾ ਉਹਦੇ ਨਾਲ। ਚਲੋ ਉਹ ਮੈਂ ਕੰਮ ਮੈਨੂੰ ਆਲਰੇਡੀ ਆਉਂਦਾ ਹੀ ਸੀਗਾ ਜਿਹੜਾ।
ਪੈਸੇ ਮਿਲਦੇ ਸੀ ਉਸ ਵੇਲੇ?
ਪੈਸੇ ਠੀਕ ਠਾਕ ਸੀ, ਮਤਲਬ ਜਿਹੜੀ ਦਿਹਾੜੀ ਚੱਲਦੀ 300, 400, ਬਸ ਇੱਦਾਂ ਹੀ ਮਿਲਦੇ ਸੀਗੇ, ਜ਼ਿਆਦਾ ਨਹੀਂ ਮਿਲਦੇ। ਜਿਹਨੂੰ ਜਿਹੜੀ ਕਲਾ ਦੀ ਮਤਲਬ ਉਹ ਸੀ ਕੀਮਤ ਸੀ, ਹੈ ਨਾ, ਉਹ ਪ੍ਰੋਪਰ ਨਹੀਂ ਮਿਲਦੀ ਸੀਗੀ। ਮਤਲਬ ਆਪਾਂ ਕਿਸੇ ਨਾਲ ਵੀ ਕੰਮ ਕਰਦੇ ਹਾਂ, ਮਤਲਬ ਉਹ ਉਨੀ ਉਹਦੀ ਵੈਲਿਊ ਨਹੀਂ ਮੰਨਦਾ ਹੈਗਾ ਬੰਦਾ।
ਚਲੋ ਫਿਰ ਮੈਂ ਚਲੋ ਉਹਦੇ ਨਾਲ ਮੇਰਾ ਹੱਥ ਖੁੱਲ੍ਹ ਗਿਆ ਜੀ ਕੰਮ ਕਰਨ ਨਾਲ। ਫਿਰ ਤਕਰੀਬਨ ਹੁਣ ਮੈਨੂੰ 3-4 ਸਾਲ ਹੋ ਗਏ, ਮੈਂ ਆਪਣਾ ਹੀ ਕੰਮ ਕਰਦਾ ਵਾਲ ਪੇਂਟਿੰਗ ਦਾ। ਮੈਂ ਮਤਲਬ ਕੋਈ ਇਹਦੇ ਵਿੱਚ ਕੋਈ ਕਿਸੇ ਦੀ ਉਹ ਨਹੀਂ ਹੈਗਾ ਵੀ ਤੂੰ ਕੰਮ ਕਰ ਨਾ ਕਰ, ਮੈਂ ਆਪਣੀ ਮਰਜ਼ੀ ਨਾਲ ਕੰਮ ਕਰਦਾ ਵਾ। ਤੇ ਜਿੰਨਾ ਵੀ ਕਰਦਾ, ਮਤਲਬ ਆਪਣਾ ਫ੍ਰੀ ਮਾਈਂਡ ਹੋ ਕੇ ਰਹਿ ਕੇ ਬਿਲਕੁਲ ਹੀ ਜਿੰਨਾ ਮੈਨੂੰ ਕੰਮ ਆਉਂਦਾ ਵਾਲ ਪੇਂਟਿੰਗ ਦਾ, ਉਹ ਮੈਂ ਸਾਰਾ ਤਕਰੀਬਨ ਕਰਦਾ ਵਾ।
ਅੱਛਾ, ਕੀ ਕੀ ਚੀਜ਼ਾਂ ਬਣਾ ਚੁੱਕੇ ਹੋ? ਕਿਉਂਕਿ ਸੋਸ਼ਲ ਮੀਡੀਆ ਤੇ ਵੀ ਕਾਫੀ ਐਕਟਿਵ ਹੋ ਤੁਸੀਂ, ਵੀਡੀਓਜ਼ ਵਗੈਰਾ ਪਾਉਂਦੇ ਰਹਿੰਦੇ ਹੋ। ਕੀ ਕੀ ਚੀਜ਼ਾਂ ਬਣਾਉਂਦੇ ਹੋ ਰਿਕੁਆਇਰਮੈਂਟ ਦੇ ਹਿਸਾਬ ਨਾਲ ਜਾਂ ਮਨ ਦੇ ਵਿੱਚ ਜਿਹੜੀ ਛਾਪ ਹੁੰਦੀ ਹੈ ਵੀ ਇਹ ਚੀਜ਼ ਮੈਂ ਇੱਥੇ ਵਧੀਆ ਲੱਗੂਗੀ, ਉਹ ਵੀ ਬਣਾਉਂਦੇ ਹੋ?
ਨਹੀਂ ਸਰ, ਜਿੱਦਾਂ ਮੈਨੂੰ ਕੋਈ ਆਪਣੇ ਆਪ ਤੋਂ ਕੋਈ ਚੀਜ਼ ਵਧੀਆ ਲੱਗਦੀ ਆ, ਮੈਂ ਆਪਣੇ ਘਰ ਦੀ ਕੋਈ ਵਾਲ ਖਾਲੀ ਨਹੀਂ ਛੱਡੀ ਹੈਗੀ। ਰੂਮ ਦੇ ਵਿੱਚ ਤੇ ਬਾਹਰ ਬਾਉਂਡਰੀ ਜਿਹੜੀ ਵੀ ਵਾਲ ਲਾਂਗੇ ਸਾਰੀ ਮੈਂ ਡਰਾਇੰਗ ਕੀਤੀ, ਕਿਤੇ ਨਾ ਕੋਈ ਪੇਂਟਿੰਗ ਬਣਾਤੀ, ਕਿਤੇ ਸ਼ੇਰ ਦੀ ਪੇਂਟਿੰਗ ਬਣਾਤੀ, ਕਿਤੇ ਸਿੱਧੂ ਮੂਸੇਵਾਲੇ ਦੀ ਪੇਂਟਿੰਗ ਬਣਾਤੀ। ਮਤਲਬ ਜਿੱਦਾਂ ਇੱਦਾਂ ਮਤਲਬ ਫ੍ਰੀ ਮਾਈਂਡ ਮੈਂ ਘਰੇ ਰਹਿਣਾ ਵਾ ਤਾਂ ਮੈਂ ਕੋਈ ਨਾ ਕੋਈ ਕੰਮ ਕਰਦਾ ਹੀ ਰਹਿਣਾ, ਜਾਂ ਸੀਟ ਦੇ ਉੱਤੇ ਜਾਂ ਵਾਲ ਦੇ ਉੱਤੇ। ਜਿੱਦਾਂ ਜਿਹੜੇ ਵਾਲ ਪੇਂਟਿੰਗ ਦਾ ਕੰਮ ਕਰਵਾਉਂਦੇ ਆ ਨਾ, ਉਹ ਉਹਨਾਂ ਦੇ ਹਿਸਾਬ ਨਾਲ ਜਿਹੜਾ ਉਹਨਾਂ ਨੂੰ ਕੰਮ ਚਾਹੀਦਾ, ਆਪਾਂ ਉਹ ਕੰਮ ਮਤਲਬ ਬਣਾ ਦਈਦੀ ਆ। ਜਿਹੜੀ ਵੀ ਕਹਿਣ, ਜਿੱਦਾਂ ਸਿੱਧੂ ਮੂਸੇਵਾਲੇ ਦੀ ਫੋਟੋ ਹੋ ਗਈ, ਤੇ ਆਲਰੇਡੀ ਹੁਣ ਕੁ ਮੈਂ ਬਣਾ ਕੇ ਹਟਿਆ ਜੀ ਪਿਛਲੇ ਹਫ਼ਤੇ ਹੀ, ਆਪਣੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਪੇਂਟਿੰਗ ਬਣਾ ਕੇ ਹਟਿਆ ਵਾ। ਤੇ ਉਹ ਉਹਨਾਂ ਦੀ ਰਿਕੁਆਇਰਮੈਂਟ ਦੇ ਉਹ ਹਿਸਾਬ ਨਾਲ ਆਪਾਂ ਨੇ ਉਹ ਕੰਮ ਕੀਤਾ ਵਾ। ਹਾਂਜੀ।
ਜਿਸ ਜਗ੍ਹਾ ਤੇ ਆਪਾਂ ਬੈਠੇ ਹਾਂ, ਹਾਂਜੀ, ਇਹ ਵੀ ਤੁਹਾਡੀ ਕਲਾਕਾਰੀ ਹੈ ਸਾਰੀ, ਜਿਹੜਾ ਇਹ ਰੰਗ ਰੋਗਨ ਕੀਤਾ ਹੋਇਆ, ਕਲਾਕਾਰੀ ਵੀ ਬਹੁਤ ਸੋਹਣੀ ਬਣਾਈ ਹੋਈ ਹੈ, ਇਹ ਵੀ ਤੁਹਾਡੀ ਕੀਤਾ ਹੋਇਆ?
ਹਾਂਜੀ ਹਾਂਜੀ ਸਰ, ਇਹ ਸਾਰਾ ਤਕਰੀਬਨ ਮੈਂ ਹੀ ਕੀਤਾ ਵਾ। ਹਾਂਜੀ।
ਤੇ ਇਹਦੇ ਮਾਲਕਾਂ ਨੇ ਖਾਸ ਤੌਰ ਤੇ ਬੁਲਾਇਆ ਸੀ ਤੁਹਾਨੂੰ ਵੀ ਸਾਨੂੰ ਆਹ ਚੀਜ਼ ਚਾਹੀਦੀ ਹੈ? ਕੀ ਕੀ ਬਣਾਇਆ ਇੱਥੇ ਤੁਸੀਂ?
ਸਰ, ਉਹਨਾਂ ਨੂੰ ਕੁਛ ਕੁ ਪਹਿਲਾਂ ਲਿੰਕ ਦੇ ਵਿੱਚ ਮੈਂ ਆਇਆ ਸੀਗਾ, ਮਤਲਬ ਉਹਨਾਂ ਨੇ ਇੱਕ ਫਰੇਮ ਦੇ ਉੱਤੇ ਨਾਮ ਹੀ ਲਿਖਾਇਆ ਸੀ ਮੇਰੇ ਤੋਂ। ਤੇ ਲੋ ਉਹਨਾਂ ਨੂੰ ਵਧੀਆ ਲੱਗਿਆ ਤੇ ਇਸ ਵਾਰ ਉਹਨਾਂ ਨੇ, ਉਹ ਮਤਲਬ ਬਾਹਰ ਹੀ ਗਏ ਆ ਕੋਰੀਆ ਦੇ ਵਿੱਚ, ਤੇ ਉਹਨਾਂ ਨੂੰ ਮੇਰਾ ਕੰਮ ਸੋਹਣਾ ਲੱਗਿਆ, ਜਿਵੇਂ ਇੰਸਟਾ ਤੇ ਜਾਂ ਫੇਸਬੁੱਕ ਤੇ ਮੈਂ ਕੰਮ ਪਾਉਣਾ ਰਹਿਣਾ ਵਾ। ਚਲੋ ਉਹਨਾਂ ਨੇ ਮੇਰੇ ਨਾਲ ਕਨੈਕਟ ਕੀਤਾ ਜੀ ਇੱਕ ਮੰਥ ਪਹਿਲਾਂ। ਤੇ ਚਲੋ ਉਹਨਾਂ ਦਾ ਆਹ 2 ਦਿਨਾਂ ਦੇ ਵਿੱਚ ਮਤਲਬ ਉਹਨਾਂ ਨੂੰ ਮਾਰਚ ਦੇ ਮਹੀਨੇ ਵਿੱਚ ਕੰਪਲੀਟ ਚਾਹੀਦਾ ਸੀ। ਉਹਨਾਂ ਦਾ ਮਤਲਬ ਕੰਮ ਆਪਣਾ ਹੀ ਸੀਗਾ ਵੀ ਕੀ ਕੀ ਆਪਾਂ ਨੇ ਕਰਵਾਉਣਾ ਵਾ, ਮਤਲਬ ਆਈਡੀਆ ਸਾਰਾ, ਕਲਰ ਕੰਬੀਨੇਸ਼ਨ ਵਗੈਰਾ ਸਾਰਾ ਮੇਰਾ ਸੀਗਾ। ਚਲੋ ਫਿਰ ਇੱਥੇ ਮੈਂ ਬਾਬਾ ਬੰਦਾ ਸਿੰਘ ਬਹਾਦਰ ਦੀ ਪੇਂਟਿੰਗ ਬਣਾਈ ਹੈ ਜੀ ਵੱਡੀ, ਤੇ ਇੱਕ ਕੈਨੇਡਾ ਦਾ ਝੰਡਾ ਬਣਾਇਆ ਤੇ ਇੱਕ ਉਹਨਾਂ ਦਾ ਕੋਈ ਡੌਗ ਸੀ ਪਿਆਰਾ, ਉਹਦੀ ਫੋਟੋ ਬਣਾਈ ਹੈ ਜੀ, ਤੇ ਇੱਕ ਆਪਣੇ ਕੋਰੀਆ ਝੰਡਾ ਬਣਾਇਆ। ਬਾਕੀ ਸਾਰਾ ਰੰਗ ਰੋਗਨ ਵਗੈਰਾ ਜਿਹੜਾ ਵੀ ਕਲਰ ਕੰਬੀਨੇਸ਼ਨ ਆ, ਸਾਰਾ ਮੈਂ ਕੰਪਲੀਟ ਕੀਤਾ ਜੀ। ਹਾਂਜੀ।
ਇਹ ਕਲਰ ਤਿਆਰ ਕਿਵੇਂ ਕਰਦੇ ਹੋ? ਕਿਉਂਕਿ ਕਲਰ ਕਹਿ ਦਈਏ ਹੂਬਹੂ ਉਹੀ ਨਹੀਂ ਬਣਦਾ ਹੁੰਦਾ। ਹਾਂਜੀ। ਪਰ ਤੁਸੀਂ ਤਾਂ ਜੀ ਜਾਨ ਪਾ ਦਿੰਦੇ ਹੋ ਬਸ, ਕਹਿ ਦਈਏ ਜੇ।
ਨਹੀਂ ਸਰ, ਇਹ ਕਲਰ, ਇਹ ਤਾਂ ਇੱਕ ਨਾਰਮਲ ਸਿੰਪਲ ਕਲਰ ਆਉਂਦੇ ਆ ਨਾ, ਉਹਨਾਂ ਨੂੰ ਆਪਾਂ ਤਿਆਰ ਮਤਲਬ ਹੌਲੀ ਹੌਲੀ ਸ਼ੇਡ ਬਣਾਉਣੇ ਪੈਂਦੇ ਆ। ਮਤਲਬ ਕਿਹੜਾ ਸ਼ੇਡ ਕਿਹੜਾ ਕਲਰ ਨਾਲ ਕਿਹੜਾ ਕਲਰ ਮਿਕਸ ਕਰਕੇ ਕਿਹੜਾ ਕਲਰ ਬਣਦਾ ਵਾ, ਤਾਂ ਉਹ ਫਿਰ ਉਸ ਹਿਸਾਬ ਨਾਲ ਕਲਰ ਤਿਆਰ ਕੀਤੇ ਜਾਂਦੇ ਜੀ।
ਤੇ ਅੱਛਾ, ਕੋਈ ਗੁਰੂ ਜੀ ਹੈਗੇ ਸੀ ਤੁਹਾਡੇ ਜਿਹੜਾ ਵਾਲ ਪੇਂਟਿੰਗ ਦੀ ਟੈਕਨੀਕ ਸਿਖਾਈ ਆ ਤੁਹਾਨੂੰ?
ਨਹੀਂ ਸਰ, ਕੋਈ ਤਕਨੀਕ ਨਹੀਂ ਹੈਗੀ। ਮਤਲਬ ਸਟੱਡੀ ਕਰ ਰਿਹਾ ਸੀ, ਚਲੋ ਉੱਥੇ ਤਾਂ ਆਪਾਂ ਸ਼ੀਟਾਂ 'ਤੇ ਹੀ ਕੰਮ ਕਰਦੇ ਸੀਗੇ। ਚਲੋ ਇੱਕ ਦੋ ਤਿੰਨ ਕੰਪੀਟੀਸ਼ਨ ਵੀ ਹੋਏ ਸਾਡੇ ਕਾਲਜ ਦੇ ਵਿੱਚ ਵਾਲ ਪੇਂਟਿੰਗ ਦੇ, ਮਤਲਬ ਕਿਸੇ ਨੇ ਸਿਖਾਇਆ ਨਹੀਂ ਹੈਗਾ ਵਾਲ ਪੇਂਟਿੰਗ ਦੇ ਕਿੱਦਾਂ ਤੁਸੀਂ ਬਰੱਸ਼ ਚਲਾਉਣਾ ਜਾਂ ਪੈਨਸਲ ਕਿੱਦਾਂ ਡਰਾਇੰਗ ਕਰਨੀ ਆ। ਉਹ ਚਲੋ ਆਪਣੇ ਅੰਦਰ ਇੱਕ ਲਗਨ ਸੀਗੀ ਵੀ ਇਹ ਕਰਨਾ ਹੀ ਕਰਨਾ, ਤੇ ਉੱਥੋਂ ਹੌਲੀ ਹੌਲੀ ਸ਼ੁਰੂ ਹੁੰਦਾ ਹੁੰਦਾ ਆਪਣੇ ਆਪ ਹੀ ਟਰਾਈ ਕੀਤਾ, ਸਾਰਾ ਵਾਲ ਪੇਂਟਿੰਗ ਦਾ ਕੰਮ ਆਪ ਹੀ ਕਰਨ ਲੱਗੇ ਆ ਜੀ। ਮਤਲਬ ਕੁਦਰਤ ਵੱਲੋਂ ਹੀ ਮੰਨ ਕੇ ਚੱਲੋ ਵੀ ਇੱਕ ਤਰ੍ਹਾਂ ਦਾ ਗੁਣ ਹੀ ਦਿੱਤਾ ਸੀ ਉਹਨੇ। ਹਾਂਜੀ।
ਤੇ ਅੱਛਾ, ਕੀ ਕੀ ਰਿਕੁਆਇਰਮੈਂਟ ਹੁੰਦੀ ਹੈ ਜੇਕਰ ਮਤਲਬ ਸ਼ੁਰੂਆਤ ਤੋਂ, ਕਹਿ ਲਈਏ ਵੀ ਇਹਦੇ ਕਲਰ ਵੀ ਬਹੁਤ ਮਹਿੰਗੇ ਨੇ, ਜਾਂ ਕਹਿ ਲਈਏ ਹੋਰ ਜਿਹੜਾ ਮਟੀਰੀਅਲ ਆਉਂਦਾ, ਕਿਵੇਂ ਅਫੋਰਡ ਕੀਤੀ ਹੈ ਇਹ ਚੀਜ਼ਾਂ ਫਿਰ ਤੁਸੀਂ?
ਹਾਂਜੀ, ਹਾਂਜੀ, ਹਾਂਜੀ। ਸਰ, ਹੌਲੀ ਹੌਲੀ ਇੱਦਾਂ ਹੀ ਬਸ ਪਾਰਟ ਟਾਈਮ ਕੰਮ ਕਰਦਾ ਰਿਹਾ ਤੇ ਚਲੋ ਹੌਲੀ ਹੌਲੀ ਮਟੀਰੀਅਲ ਵੀ ਇਕੱਠਾ, ਜਿਉਂ ਜਿਉਂ ਕੰਮ ਚੱਲ ਰਿਹਾ ਹੁੰਦਾ ਤਾਂ ਉਦੋਂ ਦਾ ਮਟੀਰੀਅਲ ਉਸ ਹਿਸਾਬ ਨਾਲ ਆਪਾਂ ਪ੍ਰੋਵਾਈਡ ਆਪਣੇ ਆਪ ਹੋ ਜਾਂਦਾ। ਕੁਛ ਘਰ ਦੇ ਵੀ ਮੇਰੇ ਨਾਲ ਵਧੀਆ ਹੈਲਪ ਕਰਦੇ ਆ, ਫੈਮਿਲੀ ਦੀ ਪੂਰੀ ਸਪੋਰਟ ਆ ਜੀ ਮੈਨੂੰ। ਕੋਈ ਇੱਦਾਂ ਨਹੀਂ ਹੈਗਾ ਵੀ ਉਹ ਜੇ ਕੋਈ ਬਾਈ ਚਾਂਸ ਘਰ ਪੈਸੇ ਦੀ ਘਾਟ ਵਾਧ ਵੀ ਹੁੰਦੀ ਆ ਤਾਂ ਉਹ ਮੈਨੂੰ ਦਿੰਦੇ ਹੈਗੇ ਜੀ।
ਠੀਕ ਹੈ।
ਹਾਂਜੀ।
ਤੇ ਪੰਜਾਬ ਦੇ ਵਿੱਚ ਕਿੱਥੇ ਕਿੱਥੇ, ਕਿਹੜੇ ਕਿਹੜੇ ਸ਼ਹਿਰ ਦੇ ਵਿੱਚ ਕੰਮ ਕੀਤਾ ਹੈ? ਖਾਸ ਤੌਰ ਤੇ ਜੇਕਰ ਗੱਲ ਕਰੀਏ ਤਾਂ ਕਿਹੜੀ ਫੀਲਡ ਦੇ ਵਿੱਚ ਜ਼ਿਆਦਾ ਕੰਮ ਆਉਂਦਾ ਤੁਹਾਡਾ ਪੇਂਟਿੰਗ ਦਾ? ਸਕੂਲਾਂ ਦਾ ਆਉਂਦਾ ਜਾਂ ਕੋਈ ਇੱਦਾਂ ਮੋਟਰਾਂ ਵਗੈਰਾ ਤੇ ਵੀ ਤੁਹਾਡੇ ਕੋਲੋਂ ਜ਼ਿਆਦਾ ਫਰਮਾਇਸ਼ਾਂ ਆਉਂਦੀਆਂ ਨੇ?
ਸਰ, ਜ਼ਿਆਦਾਤਰ ਤਾਂ ਜਿਵੇਂ ਸਰਕਾਰੀ ਸਕੂਲ ਹੋ ਗਏ ਜੀ, ਪ੍ਰਾਈਵੇਟ ਸਕੂਲ ਹੋ ਗਏ, ਜ਼ਿਆਦਾਤਰ ਇਹਨਾਂ ਦਾ ਕੰਮ ਆਉਂਦਾ ਹਲੇ ਫਿਲਹਾਲ। ਬਾਕੀ ਜਿਹਨੂੰ ਸ਼ੌਂਕੀ ਤੌਰ ਕੰਮ, ਜਿਹਨੂੰ ਜ਼ਿਆਦਾ ਸ਼ੌਂਕ ਹੁੰਦਾ ਬੰਦੇ ਨੂੰ ਪੇਂਟਿੰਗਾਂ ਬਣਵਾਉਣ ਦਾ, ਮੋਟਰ ਵਗੈਰਾ ਜਾਂ ਕਿਸੇ ਦੇ ਘਰੇ ਕੋਈ ਵੀ, ਉਹ ਉਸ ਹਿਸਾਬ ਨਾਲ ਜਿਹੜੀ ਪੇਂਟਿੰਗ ਆਪਾਂ ਨੂੰ ਦਿੰਦੇ ਆ, ਆਪਾਂ ਉਹ ਕੰਪਲੀਟ ਕਰ ਦਿੰਦੇ ਆ। ਮੈਂ ਲੁਧਿਆਣੇ ਵੀ ਕੰਮ ਕੀਤਾ ਜੀ, ਆਪਣੇ ਇੱਧਰ ਰਾਏਕੋਟ ਸਾਈਡ, ਸੰਦੌੜ ਵੀ ਕੰਮ ਕੀਤਾ ਵਾ, ਅਮਰਗੜ੍ਹ ਵੀ ਕੰਮ ਕੀਤਾ ਵਾ। ਜਿਹੜਾ ਮਤਲਬ ਆਹ ਏਰੀਏ ਦੇ ਹਿਸਾਬ ਨਾਲ ਜਿੰਨਾ ਵੀ ਮੈਨੂੰ ਜਾਣਦੇ ਆ ਜਾਂ ਜਿੰਨੀ ਮੇਰੀ ਜਾਣ ਪਛਾਣ ਬਣੀ ਆ, ਉਹ ਤਕਰੀਬਨ ਸਾਰੇ ਮੇਰੇ ਤੋਂ ਹੀ ਕੰਮ ਕਰਵਾਉਂਦੇ ਆ। ਹਾਂਜੀ।
ਤੇ ਸਿੱਧੂ ਮੂਸੇਵਾਲੇ ਦੀ ਗੱਲ ਕੀਤੀ ਸੀ, ਕਿੰਨੇ ਕੁ ਸਕੈਚ ਬਣਾਏ ਨੇ ਤੇ ਕਿੰਨੀਆਂ ਕੁ ਪੇਂਟਿੰਗਾਂ ਜਿਹੜੀਆਂ ਫਰਮਾਇਸ਼ਾਂ ਆਈਆਂ ਸੀ ਤੁਹਾਨੂੰ ਬਣਾਉਣ ਦੇ ਲਈ?
ਸਰ, ਤਕਰੀਬਨ ਪੰਜ ਛੇ ਪੇਂਟਿੰਗਾਂ ਮੈਂ ਬਣਾ ਚੁੱਕਿਆ ਸਿੱਧੂ ਮੂਸੇਵਾਲੇ ਦੀਆਂ, ਤੇ ਸਕੈਚ ਵੀ ਤਿਆਰ ਕਰੇ ਹੋਏ ਆ ਮੇਰੇ ਆਪਣੇ ਘਰ ਦੇ ਵਿੱਚ ਲੱਗੇ ਹੋਏ ਹੈਗੇ। ਤੇ ਬਸ ਜਿਉਂ ਜਿਉਂ ਲੋਕਾਂ ਨੂੰ ਕੰਮ ਦੇ ਬਾਰੇ ਦੇਖਦੇ ਆ ਜਾਂ ਉਹਨਾਂ ਨੂੰ ਚੰਗਾ ਲੱਗਦਾ ਵਾ, ਫਿਰ ਉਹ ਮੇਰੇ ਤੋਂ ਮਤਲਬ ਉੱਦਾਂ ਉਸ ਅਕੋਰਡਿੰਗ ਮੈਨੂੰ ਫੋਨ ਆਉਂਦੇ ਆ ਜਾਂ ਕਾਲ ਆਉਂਦੇ ਆ ਕੰਮ ਕਰਵਾਉਣ ਲਈ। ਹਾਂਜੀ।
ਮਨ ਦੇ ਵਿੱਚ ਇੱਛਾ ਹੈਗੀ ਸੀ ਵੀ ਸਿੱਧੂ ਮੂਸੇਵਾਲੇ ਨੂੰ ਮਿਲਣਾ ਸੀ?
ਨਹੀਂ, ਹੈਗੀ ਤਾਂ ਹੈਗੀ ਸੀ ਇੱਛਾ ਜੀ, ਬਟ ਬਸ ਇਹ ਮੇਲ ਹੀ ਨਹੀਂ ਬਣਿਆ ਜੀ ਇੱਕ ਤਰ੍ਹਾਂ ਦਾ। ਇੱਕ ਤਰ੍ਹਾਂ ਦਾ ਜਿੱਦਾਂ ਆਪਾਂ ਜਾਣਾ ਹੁੰਦਾ ਨਾ, ਵੀ ਬਸ ਇੱਕ ਤੈਅ ਕਰ ਲੈਣਾ ਵੀ ਅੱਜ ਮਿਲਣਾ, ਪਰ ਉਹ ਚੀਜ਼ ਹੋ ਨਹੀਂ ਪਾਈ ਹੈਗੀ।
ਤੇ ਜਿਹੜੇ ਹੁਣ ਸਕੈਚ ਬਣਾ ਕੇ ਰੱਖੇ ਨੇ, ਕਦੇ ਸਮਾਂ ਮਿਲਿਆ ਤੇ ਉਹਨਾਂ ਦੇ ਮਾਂ ਜਾਂ ਬਾਪ ਨੂੰ ਦੇਣ ਦੀ ਕੋਸ਼ਿਸ਼ ਕਰੋਗੇ ਜ਼ਰੂਰ?
ਹਾਂਜੀ ਹਾਂਜੀ, ਜ਼ਰੂਰ ਜਾਵਾਂਗੇ ਜੀ, ਜਿਸ ਦਿਨ ਵੀ ਟਾਈਮ ਲੱਗਿਆ ਜਾਂ ਜਿਸ ਦਿਨ ਪਰਮਾਤਮਾ ਨੇ ਮੇਲ ਬਣਾਇਆ ਜਾਣ ਆਉਣ ਦਾ, ਤਾਂ ਜਾਵਾਂਗੇ ਜ਼ਰੂਰ ਜੀ।
ਤੇ ਇਹ ਜਿਹੜੀ ਕਲਾ ਹੈ, ਪਰਮਾਤਮਾ ਹਰ ਕਿਸੇ ਨੂੰ ਨਹੀਂ ਦਿੰਦਾ।
ਹਾਂਜੀ।
ਤੇ ਇਹਦੇ ਸਿਰ ਤੇ ਕਹਿ ਲਈਏ ਵੀ ਆਉਣ ਵਾਲਾ ਸਮਾਂ ਜਿਹੜਾ ਉਹ ਤੁਹਾਡਾ ਬ੍ਰਾਈਟ ਹੋਣ ਵਾਲਾ। ਤੇ ਕਦੇ ਇਹ ਨਹੀਂ ਹੋਇਆ ਵੀ ਸਕੂਲਾਂ ਦੇ ਵਿੱਚ ਟਰਾਈ ਕੀਤਾ ਹੋਵੇ ਵੀ ਮੈਂ ਐਜ਼ ਏ ਆਰਟ ਟੀਚਰ ਹੈ ਵੀ ਬੱਚਿਆਂ ਨੂੰ ਵੀ ਸਿਖਲਾਈ ਦੇਵਾਂ, ਇਸ ਦੇ ਰਿਗਾਰਡਿੰਗ?
ਸਰ, ਉੱਦਾਂ ਜਿੱਦਾਂ ਮੈਂ ਸਕੂਲਾਂ ਦੇ ਵਿੱਚ ਬੁਲਾਉਂਦੇ ਆ ਨਾ ਮੈਨੂੰ, ਮੇਰੇ ਬੱਚਿਆਂ ਨੂੰ ਟ੍ਰੇਨਿੰਗ ਦੇਣ ਲਈ, ਮੈਂ ਪਿੱਛੇ ਜਿਹੇ ਜੋਧਾ ਮਸ਼ਹੂਰ ਆਪਣੇ ਸਕੂਲ ਹੈਗਾ ਸਰਕਾਰੀ ਵੱਡਾ, ਉੱਥੇ ਮੈਂ 10 ਦਿਨ ਦੀ ਟ੍ਰੇਨਿੰਗ ਦੇ ਕੇ ਆਇਆ ਵਾ। ਚਲੋ ਉਹਨਾਂ ਨੇ ਵੀ ਮੈਨੂੰ ਵਧੀਆ, ਮੈਂ ਮਤਲਬ ਵਧੀਆ ਬੱਚੇ ਨੂੰ ਗਾਈਡ ਕੀਤਾ, ਤਾਂ ਉੱਥੇ ਮੇਰੇ ਤਿੰਨ ਪੋਜੀਸ਼ਨ ਆਈਆਂ ਸੀਗੀਆਂ, ਇੱਕ ਫਸਟ, ਇੱਕ ਸੈਕਿੰਡ, ਇੱਕ ਥਰਡ ਆਈ ਸੀਗੀ। ਇੱਕ ਮਤਲਬ ਸਕਲਪਚਰ ਦੇ ਵਿੱਚ ਆਈ ਸੀ, ਇੱਕ ਪੇਂਟਿੰਗ ਦੇ ਵਿੱਚ ਆਈ ਸੀਗੀ ਤੇ ਇੱਕ ਕਾਰਟੂਨ ਮੇਕਿੰਗ ਦੇ ਵਿੱਚ ਆਈ ਸੀਗੀ। ਤੇ ਫਿਰ ਇੱਦਾਂ ਮੈਂ ਮਤਲਬ ਵਰਕਸ਼ਾਪਾਂ ਵਗੈਰਾ ਲਾਉਂਦਾ ਰਹਿੰਦਾ ਸਕੂਲਾਂ ਦੇ ਵਿੱਚ ਜੀ। ਤਕਰੀਬਨ ਹਾਲੇ ਤੱਕ ਤਾਂ ਤਿੰਨ ਚਾਰ ਸਕੂਲ ਆਏ ਹੈਗੇ, ਮਤਲਬ ਜਿੱਦਾਂ ਜਿੱਦਾਂ ਪਤਾ ਚੱਲਦਾ, ਉਦੋਂ ਉੱਦਾਂ ਫਿਰ ਮਤਲਬ ਕੰਟੈਕਟ ਵਗੈਰਾ ਆਉਂਦੇ ਹੈਗੇ, ਨੰਬਰ ਵਗੈਰਾ। ਹਾਂਜੀ।
ਮਿਹਨਤਾਨਾ ਮਿਲੀ ਜਾਂਦਾ ਪ੍ਰੋਪਰ ਜਿਹੜਾ ਕੰਮ ਕਰਦੇ ਹੋ?
ਕੰਮ ਹੈ ਸਰ, ਆਰਟ ਦਾ ਮੁੱਲ ਕੋਈ ਨਹੀਂ ਦਿੰਦਾ ਜੀ। ਮੇਰੇ ਤਕਰੀਬਨ ਜਦੋਂ ਮੈਂ ਸਟਾਰਟਿੰਗ ਕੀਤਾ ਸੀ ਨਾ ਕੰਮ, ਤੇ ਮੇਰੇ ਨਾਲ ਬੜੇ ਧੋਖੇ ਹੋਏ ਹੈਗੇ। ਮਤਲਬ ਲਾਰਿਆਂ ਦੇ ਵਿੱਚ ਰੱਖਣਾ, ਪੈਸੇ ਨਹੀਂ ਦੇਣੇ, ਕੰਮ ਕਰਨਾ, ਹੈ ਨਾ। ਤੇ ਦੇਖੋ, ਕਹਿੰਦੇ ਕਹਾਉਂਦੇ ਬੰਦੇ ਸੀ ਵਿੱਚ, ਉਹਨਾਂ ਨੇ ਮੇਰੇ ਤੋਂ ਪੇਂਟਿੰਗ ਬਣਵਾਈ ਸੀ ਘਰ ਦੇ ਵਿੱਚ। ਤਕਰੀਬਨ ਉਹ 20 ਬਾਈ 15 ਦੀ ਪੇਂਟਿੰਗ ਸੀਗੀ। ਮੈਂ ਪੂਰੀ ਦਿਲ ਲਾ ਕੇ ਪੇਂਟਿੰਗ ਬਣਾਈ, ਮਿਹਨਤ ਮੈਨੂੰ ਸੀਗਾ ਵੀ ਮੈਂ ਆਪਣਾ ਕੰਮ ਵਧੀਆ ਦੇਣਾ, ਪੂਰਾ ਕੰਮ ਕੰਪਲੀਟ ਕਰਨਾ ਵਾ, ਵੀ ਵਧੀਆ ਬਣਾ ਕੇ ਦੇਣੀ ਆ, ਵੀ ਮੈਨੂੰ ਬੰਦੇ ਕਹਿਣ ਵੀ ਹਾਂ ਯਾਰ, ਪੇਂਟਿੰਗ ਬਣੀ ਹੋਈ ਆ। ਚਲੋ ਆਪਾਂ ਤਾਂ ਪੂਰੀ ਲਗਨ ਨਾਲ ਕੰਮ ਕਰ ਰਹੇ ਸੀਗੇ। ਤਕਰੀਬਨ ਮੇਰੇ 5-6 ਦਿਨ ਲੱਗ ਗਏ ਸੀ, ਮੇਰਾ ਕੰਮ ਬਣਿਆ ਸੀਗਾ ਜੀ ਉਹ 26-27 ਹਜ਼ਾਰ ਦਾ। ਤੇ ਚਲੋ ਉਹਨਾਂ ਨੇ ਤਾਂ ਮੇਰੇ ਘੋੜੀਆਂ ਦਾ ਕਿਰਾਇਆ ਵੀ ਮੇਰੇ ਗਲ ਪਾਤਾ ਸੀਗਾ। ਤੇ ਸਹੀ ਗੱਲ ਦੱਸਾਂ ਜੀ, ਉਹਨਾਂ ਨੇ ਮੈਨੂੰ 6000 ਰੁਪਏ ਦਿੱਤਾ ਸਾਰਾ ਹੀ। ਚਲੋ ਐਂਡ ਆਫ ਮੈਨੂੰ ਤਾਂ ਸੀ ਵੀ ਚਲੋ ਪੈਸੇ ਦੇ ਦੇਣਗੇ, ਚਲੋ ਇੰਨੇ ਵੱਡੇ ਬੰਦੇ ਆ, ਆਪਾਂ ਹੁਣ ਆਪਾਂ ਕਿਸੇ ਨੂੰ ਕੀ ਮਾੜਾ ਕਹਿਣਾ ਨਾ। ਚਲੋ ਉਹਨਾਂ ਨੇ ਭਾਈ ਆਪਣੇ ਮਨ 'ਚ ਕੀ ਪਤਾ ਉਹਨਾਂ ਦੇ ਮਨ ਦੇ ਵਿੱਚ ਕੀ ਸੀਗਾ, ਕੀ ਨਹੀਂ ਸੀਗਾ, ਮਤਲਬ ਉਹਨਾਂ ਨੇ ਮੇਰੇ ਪੈਸੇ ਦੱਬ ਲਏ ਜੀ।
ਮਤਲਬ 25,000 ਤੋਂ ਸਿੱਧਾ 6000 ਰੁਪਇਆ ਪੇ ਕੀਤਾ?
ਹਾਂਜੀ, ਹਾਂਜੀ, 6000 ਰੁਪਏ ਦਿੱਤਾ ਜੀ ਸਾਰੇ। ਦੇਖ ਲਓ, ਮਤਲਬ ਜਿਹੜੇ ਬੰਦਿਆਂ ਕੋਲੇ ਜ਼ਿਆਦਾ ਪੈਸਾ ਨਾ, ਉਹ ਇਹੀ ਕੁਛ ਕਰਦੇ ਆ ਜ਼ਿਆਦਾ। ਮਤਲਬ ਮਿਹਨਤ ਨਹੀਂ ਦਿੰਦੇ, ਕੰਮ ਉਹਨਾਂ ਨੂੰ ਪੂਰਾ ਪਰਫੈਕਟ ਚਾਹੀਦਾ ਵਾ, ਮਤਲਬ ਉਹਦੀ ਮਿਹਨਤ ਨਹੀਂ ਦੇਣੀ ਹੈਗੀ।
ਕਦੇ ਮਨ ਦੇ ਵਿੱਚ ਆਇਆ?
ਹਰ ਬੰਦਾ ਇੱਕੋ ਜਿਹਾ ਨਹੀਂ ਹੁੰਦਾ, ਪਰ ਮੈਂ ਨਾ ਇੱਕ ਜਿਵੇਂ ਆਪਾਂ ਕਿਸੇ ਤੇ ਜ਼ਿਆਦਾ ਯਕੀਨ ਕਰਕੇ ਆਪਾਂ ਕੰਮ ਕਰਨ ਲੱਗ ਜਾਂਦੇ ਆ, ਉਹ ਚੀਜ਼ਾਂ ਕਰਕੇ ਮੈਂ ਬਹੁਤ ਘਾਟੇ ਖਾਧੇ ਹੈਗੇ, ਬਹੁਤ ਜ਼ਿਆਦਾ। ਮਤਲਬ ਤਕਰੀਬਨ ਮੈਂ ਹਾਲੇ 2-4 ਸਾਲ ਹੋ ਗਏ ਮੈਨੂੰ ਕੰਮ ਕਰਦੇ ਨੂੰ, ਕਾਫੀ ਕੁਝ ਦੇਖ ਲਿਆ, ਮਤਲਬ ਕਾਫੀ ਜ਼ਿਆਦਾ ਕੁਝ ਦੇਖ ਲਿਆ। ਇੱਦਾਂ ਨਹੀਂ ਹੈਗਾ ਵੀ ਹਰੇਕ ਕਿਸੇ ਨਾਲ ਹੀ ਹੁੰਦਾ ਇਹ ਚੀਜ਼ਾਂ, ਬਟ ਮੈਨੂੰ ਲੋਕਾਂ ਦੇ ਜਿਹੜਾ ਆਪਣੇ ਚਿਹਰੇ ਹੁੰਦੇ ਆ, ਉਹ ਬਹੁਤ ਮੈਨੂੰ ਦੋਗਲੇ ਦਿਖੇ ਆ, ਬਹੁਤ ਜ਼ਿਆਦਾ।
ਕਦੇ ਇਹ ਨਹੀਂ ਹੋਇਆ ਵੀ ਯਾਰ ਮਿਹਨਤਾਨਾ ਨਹੀਂ ਮਿਲਦਾ ਪ੍ਰੋਪਰ ਮੈਨੂੰ ਵੀ? ਪਹਿਲਾਂ ਹੁਣ ਤੁਸੀਂ ਦੱਸ ਕੇ ਹਟੇ ਹੋ ਵੀ 25,000 ਦਾ ਕੰਮ 6000 ਰੁਪਏ ਦੇ ਕੇ ਕਹਿਤਾ ਵੀ ਬਹੁਤ ਹੈ।
ਹਾਂਜੀ। ਹਾਂਜੀ।
ਕਦੇ ਇਹ ਨਹੀਂ ਹੋਇਆ ਵੀ ਯਾਰ ਮਿਹਨਤਾਨਾ ਤਾਂ ਮਿਲਦਾ ਨਹੀਂ, ਵੀ ਮੈਂ ਛੱਡ ਦਿੰਦਾ ਕੰਮ? ਆਇਆ ਮਨ ਦੇ ਵਿੱਚ ਖਿਆਲ ਕਦੇ ਇੱਦਾਂ ਦਾ?
ਨਹੀਂ ਸਰ, ਮੈਂ ਲੋਕਾਂ ਕਰਕੇ ਆਪਣਾ ਕੰਮ ਨਹੀਂ ਛੱਡ ਸਕਦਾ ਹੈਗਾ, ਕਿਉਂਕਿ ਇਹ ਮੇਰਾ ਪੈਸ਼ਨ ਹੋ ਗਿਆ ਇੱਕ ਤਰ੍ਹਾਂ ਦਾ, ਮੈਂ ਇਹਨੂੰ ਨਹੀਂ ਛੱਡ ਸਕਦਾ। ਕੋਈ ਗੱਲ ਨਹੀਂ, ਮੇਰੀ ਇੱਕ ਤਰ੍ਹਾਂ ਦੀ ਪ੍ਰੈਕਟਿਸ ਹੀ ਸਹੀ, ਲੋਕਾਂ ਦੇ ਵਿੱਚ ਮੇਰਾ ਨਾਂ ਤਾਂ ਜਾਂਦਾ ਘੱਟੋ ਘੱਟ ਵੀ ਇਹ ਬੰਦਾ ਇੱਕ ਚੀਜ਼ ਕੰਮ ਕਰ ਰਿਹਾ ਵਾ। ਜਿੱਦਾਂ ਹੁਣ ਤੁਹਾਨੂੰ ਪਤਾ ਲੱਗਿਆ, ਤੁਸੀਂ ਆਏ ਮੇਰੇ ਕੋਲ ਇੰਟਰਵਿਊ ਦੇਣ ਲਈ, ਲੈਣ ਲਈ, ਹੈ ਨਾ ਜੀ। ਤੇ ਮੇਰੇ ਇਹ ਚੀਜ਼ਾਂ ਮੈਨੂੰ ਪੈਸਿਆਂ ਤੀਕਰ ਵੀ ਜ਼ਿਆਦਾ ਮਤਲਬ ਨਹੀਂ ਹੈਗਾ, ਬਟ ਜਿਹੜੀ ਮਿਹਨਤ ਆ ਉਹ ਤਾਂ ਦੇਣੀ ਚਾਹੀਦੀ ਹੈ ਨਾ ਬੰਦੇ ਨੂੰ। ਮੈਨੂੰ ਐ ਵੀ ਮੇਰਾ ਇੱਕ ਨਾਮ ਬਣੂਗਾ, ਮੈਂ ਵਧੀਆ ਕੰਮ ਕਰੂੰਗਾ, ਚਲੋ ਅੱਗੇ ਦੇ ਅੱਗੇ ਵਧੀ ਜਾਊਂਗਾ। ਮੈਨੂੰ ਬਸ ਇਹੀ ਚੀਜ਼ਾਂ ਚਾਹੀਦੀਆਂ ਨੇਗੀਆਂ।
ਅੱਛਾ, ਮਨ ਦੇ ਵਿੱਚ ਕਿਵੇਂ ਆਉਂਦਾ ਖਿਆਲ ਵੀ ਕਿਤੋਂ ਲੰਘਦੇ ਹੋ, ਕਿਉਂਕਿ ਇੱਕ ਕਹਿ ਲਈਏ ਰਾਈਟਰ ਹੋ ਗਏ, ਇੱਕ ਕਲਾਕਾਰ ਹੋ ਗਏ ਇਦਾਂ ਦੇ ਆਰਟ ਵਾਲੇ, ਤੇ ਕਿਤੋਂ ਲੰਘਦੇ ਨੇ ਉਹ ਏਰੀਆ ਜਿਹੜਾ ਮਨ ਦੇ ਵਿੱਚ ਵਸ ਜਾਂਦਾ। ਤੁਹਾਡੇ ਵੀ ਸੇਮ ਇਵੇਂ ਹੁੰਦਾ ਜੀ?
ਹਾਂਜੀ ਹਾਂਜੀ, ਮੈਂ ਹਰੇਕ ਚੀਜ਼ ਨੂੰ, ਜਿੱਦਾਂ ਹੁਣ ਉਹ ਇੱਟ ਪਈ ਆ, ਮੈਂ ਉਹਨੂੰ ਮਾਈਂਡ ਦੇ ਵਿੱਚ ਘੁੰਮੀ ਜਾਣਾ ਵੀ ਇਹ ਇੱਦਾਂ ਕਿਵੇਂ ਆ, ਇੱਦਾਂ ਕਿਵੇਂ ਆ, ਵੀ ਇਹ ਬੋਲ ਕਿਉਂ ਨਹੀਂ ਰਹੀ। ਉਹ ਹਰੇਕ ਮੇਰਾ ਮਾਈਂਡ ਹਰੇਕ ਚੀਜ਼ ਨੂੰ ਦੇਖ ਕੇ ਅਲੱਗੋ ਅਲੱਗ ਗੱਲਾਂ ਮਤਲਬ ਉਹ ਬੋਲਦੀ ਰਹਿੰਦੀ ਵੀ ਚੀਜ਼ਾਂ ਨੂੰ ਇੱਦਾਂ ਕਾਹਤੋਂ ਨਹੀਂ, ਇੱਦਾਂ ਕਾਹਤੋਂ ਆ, ਵੀ ਉਹ ਜਿਵੇਂ ਟਰੀ ਆ ਉਹਦੇ ਪੱਤੇ ਇੱਦਾਂ ਕਾਹਤੋਂ ਆ। ਮਤਲਬ ਉਹ ਮੈਂ ਇਹਨੂੰ ਜ਼ਿਆਦਾ ਸੋਚਦਾ ਹਰੇਕ ਚੀਜ਼ ਨੂੰ ਲੈ ਕੇ। ਕੋਈ ਵੀ ਗੱਲ ਹੁੰਦੀ ਹੈ ਕਿਤੇ ਵੀ, ਮੇਰੇ ਘਰ ਦੇ ਵਿੱਚ ਲਾ ਲਓ ਜਾਂ ਬਾਹਰ ਲਾ ਲਓ ਯਾਰ, ਜਾਂ ਸਮਾਜ ਦੇ ਵਿੱਚ ਕੋਈ ਵੀ ਗੱਲ ਹੁੰਦੀ ਹੈ, ਮੈਂ ਉਹਨੂੰ ਮਤਲਬ ਇਹ ਦਿਮਾਗ ਹੀ ਇੱਦਾਂ ਦਾ ਹੋਇਆ ਜਿਹੜਾ ਬੰਦਾ ਫਾਈਨ ਆਰਟ ਦੀ ਸਟੱਡੀ ਵਗੈਰਾ ਜਾਂ ਪੇਂਟਿੰਗ ਵਗੈਰਾ ਕੋਈ ਵੀ ਕੰਮ ਕਰਦਾ ਨੇਚਰ ਪ੍ਰਤੀ, ਉਹਦਾ ਮਾਈਂਡ ਹੀ ਇਸ ਤਰੀਕੇ ਨਾਲ ਚੱਲਣ ਲੱਗ ਜਾਂਦਾ ਵੀ ਉਹ ਚੀਜ਼ ਨੂੰ ਜ਼ਿਆਦਾ ਸੋਚ ਕੇ ਚੱਲਣ ਲੱਗ ਜਾਂਦਾ ਵੀ ਇਹ ਚੀਜ਼ਾਂ ਇੱਦਾਂ ਕਾਹਤੋਂ ਨੇ, ਇੱਦਾਂ ਨਹੀਂ ਹੈਗੀਆਂ। ਤੇ ਜਿੱਦਾਂ ਹੁਣ ਆਪਾਂ ਮੰਨ ਲਓ ਵੀ ਬਾਲ ਦੇ ਉੱਤੇ ਕਿਤੇ ਬਾਲ ਪੱਟੀ ਲਈ ਹੋਈ ਆ, ਉਹਦੇ ਵਿੱਚ ਮੈਂ ਤਸਵੀਰਾਂ ਲੱਭਣ ਲੱਗ ਜਾਂਦਾ ਵੀ ਇੱਥੇ ਕੀ ਚੀਜ਼ ਬਣੀ ਆ, ਇੱਥੇ ਨਹੀਂ ਕੀ ਨਹੀਂ ਬਣੀ ਹੋਈ, ਵੀ ਇਹ ਕਿਵੇਂ ਬਣੀ ਹੋਈ ਹੈ, ਇਹ ਲਹਿ ਗਿਆ ਜਾਂ ਉਤਰ ਗਿਆ, ਕਿਵੇਂ ਬਣਿਆ ਨਾ। ਕਈ ਵਾਰ ਤਾਂ ਡੌਗ ਵਗੈਰਾ ਦੀ ਜਾਂ ਬੱਦਲ ਜਾਂ ਸ਼ੇਰ, ਕੁਛ ਇੱਦਾਂ ਦੀਆਂ ਫੋਟੋਆਂ ਬਣੀਆਂ ਰਹਿੰਦੀਆਂ ਨੇ। ਉਹ ਆਪਾਂ ਮਤਲਬ ਉਹ ਮੇਰਾ ਮਾਈਂਡ ਆਪਣੇ ਆਪ ਸਮਝ ਜਾਂਦਾ ਵੀ ਇਹ ਚੀਜ਼ ਇੱਥੇ ਆਹ ਚੀਜ਼ ਬਣੀ ਹੋਈ ਹੈ। ਹਾਂਜੀ।
ਜ਼ਿਆਦਾਤਰ ਕਿਹੜੀਆਂ ਚੀਜ਼ਾਂ ਬਣਾ ਕੇ ਰੂਹ ਨੂੰ ਸਕੂਨ ਮਿਲਦਾ?
ਸਰ, ਨੇਚਰ ਪ੍ਰਤੀ, ਜਿੱਦਾਂ ਨੇਚਰ ਦੀਆਂ ਪੇਂਟਿੰਗਾਂ ਹੋ ਗਈਆਂ, ਟਰੀ ਹੋ ਗਿਆ, ਹੈ ਨਾ, ਜਿਵੇਂ ਪਹਾੜ ਹੋ ਗਏ ਜਾਂ ਕੋਈ ਵੀ ਇੱਦਾਂ ਦੀਆਂ, ਜ਼ਿਆਦਾਤਰ ਇਹ ਚੀਜ਼ਾਂ ਨੂੰ ਮੈਨੂੰ ਸਕੂਨ ਦਿੰਦੇ, ਜ਼ਿਆਦਾ ਐਨੀਮਲ ਹੋ ਗਏ ਜਾਂ ਪੰਛੀ ਹੋ ਗਏ।
ਇੱਕ ਤਸਵੀਰ ਦੇਖੀ ਸੀ ਮੈਂ ਤੁਹਾਡੀ ਵੀ, ਮੱਝ ਜਿਹੜੀ ਸ਼ਾਇਦ ਛੱਪੜ ਦੇ ਵਿੱਚ ਨਹਾ ਰਹੀ ਸੀ।
ਹਾਂਜੀ ਹਾਂਜੀ।
ਤੇ ਉਹ ਵੀ ਤੁਸੀਂ ਬਾਖੂਬੀ ਬਣਾਈ ਹੋਈ ਹੈ।
ਹਾਂਜੀ ਸਰ, ਉਹ ਮੈਨੂੰ ਸੋਹਣੀ ਲੱਗੀ ਜੀ ਫੋਟੋ। ਉਹ ਵੈਸੇ ਕਿਸੇ ਦੀ ਫੋਟੋ ਖਿੱਚੀ ਹੋਈ ਸੀ, ਮੈਂ ਉਹਨੂੰ ਮਤਲਬ ਸਕੈਚ ਦੇ ਵਿੱਚ ਤਬਦੀਲ ਕਰਿਆ ਵਾ ਤੇ ਮੈਨੂੰ ਉਹ ਸੋਹਣੀ ਲੱਗੀ। ਉਹ ਵੈਸੇ ਇੱਕ ਪੈਨਸਲ ਦੇ ਲਈ ਬੈਠੇ ਬੈਠੇ ਨੇ ਬਣਾਤੀ ਸੀਗੀ ਜੀ, 2 ਕੁ ਘੰਟਿਆਂ ਦੇ ਵਿੱਚ ਜੀ। ਹਾਂਜੀ।
ਤੇ ਹੁਣ ਲਾਸਟ ਦੇ ਵਿੱਚ ਕੀ ਕਹਿਣਾ ਚਾਹੋਗੇ ਜਿਹੜੇ ਇਸ ਫੀਲਡ ਦੇ ਵਿੱਚ ਆਉਣਾ ਚਾਹੁੰਦੇ ਨੇ?
ਹਾਂਜੀ।
ਤੇ ਕੀ ਕੀ ਗੱਲਾਂ ਦਾ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ, ਕੀ ਕਹਿਣਾ ਚਾਹੋਗੇ ਤੁਸੀਂ?
ਸਰ ਦੇਖੋ, ਇਹ ਨਾ ਸ਼ੌਂਕੀਆ ਤੌਰ ਇੱਕ ਪੈਸ਼ਨ ਹੋ ਗਿਆ, ਮਤਲਬ ਫਾਈਨ ਆਰਟ ਸਟੱਡੀ, ਇਹ ਮਤਲਬ ਫ੍ਰੀ ਟਾਈਮ ਨੂੰ ਕਵਰ ਕਰਨ ਲਈ ਇਹ ਬਹੁਤ ਵਧੀਆ ਫੀਲਡ ਹੈਗਾ। ਮਤਲਬ ਜਿੱਦਾਂ ਆਪਾਂ ਫੋਨ ਚਲਾਈ ਜਾਂਦੇ ਹਾਂ ਜਾਂ ਕੁਛ ਇੱਦਾਂ ਗਾਣੇ ਵਗੈਰਾ ਜਾਂ ਕੁਛ, ਬੰਦਾ ਫ੍ਰੀ ਮਾਈਂਡ ਹੋ ਕੇ ਰਹਿ ਕੇ ਕੋਈ ਵੀ ਕੋਈ ਗਲਤ ਸੋਚ ਨਹੀਂ ਪੈਦਾ ਹੁੰਦੀ ਮਾਈਂਡ ਦੇ ਵਿੱਚ। ਜਦ ਆਪਾਂ ਪੇਂਟਿੰਗ ਵਗੈਰਾ ਬਣਾਉਂਦੇ ਹਾਂ ਨਾ ਫ੍ਰੀ ਹੋ ਕੇ, ਤਾਂ ਆਪਣਾ ਜ਼ਿਆਦਾ ਕ੍ਰੀਏਟਿਵ ਮਾਈਂਡ ਹੁੰਦਾ ਇਹਦੇ ਨਾਲ। ਜਿੰਨਾ ਆਪਣਾ ਕ੍ਰੀਏਟਿਵ ਮਾਈਂਡ ਹੋਊ, ਆਪਾਂ ਉਨਾ ਹੀ ਸਕਸੈਸ ਹੋਵਾਂਗੇ ਲਾਈਫ ਦੇ ਵਿੱਚ। ਤੇ ਇਹਦੇ ਨਾਲ ਇੱਦਾਂ ਵੀ ਇੱਕ ਤਰ੍ਹਾਂ ਦਾ ਆਪਣਾ ਪਾਰਟ ਟਾਈਮ ਵਗੈਰਾ ਕੰਮ ਵੀ ਕਰ ਸਕਦਾ ਬੰਦਾ, ਕੋਈ ਵੀ ਆ, ਕੋਈ ਵੀ ਫਾਈਨ ਆਰਟ ਟੀਚਰ ਦੇ ਇਹਦੇ ਵਿੱਚ ਆਉਂਦਾ ਫੀਲਡ ਦੇ ਵਿੱਚ, ਤਾਂ ਪਾਰਟ ਟਾਈਮ ਕੰਮ ਬਹੁਤ ਜ਼ਿਆਦਾ ਵਾ, ਤੋ ਉਹਦੇ ਕਰਕੇ ਬੰਦਾ ਆਪਣਾ ਖਰਚਾ ਵਗੈਰਾ ਤੋਰ ਸਕਦਾ ਵਾ।
ਬਹੁਤ ਬਹੁਤ ਸ਼ੁਕਰੀਆ ਜੀ।
ਤੁਹਾਡਾ ਵੀ ਧੰਨਵਾਦ ਜੀ।
ਤੇ ਇਹ ਸਨ ਮਨਦੀਪ ਸਿੰਘ, ਜਿਨ੍ਹਾਂ ਨੇ ਕਹਿ ਲਈਏ ਵੀ ਅਜਿਹਾ ਸਮਾਂ ਵੀ ਦੇਖਿਆ ਵੀ ਕਿਸੇ ਵੇਲੇ ਜਿਹੜਾ ਛੋਟੀਆਂ-ਛੋਟੀਆਂ ਫੈਕਟਰੀਆਂ ਦੇ ਵਿੱਚ ਵੀ ਕੰਮ ਕਰਨ ਲਈ ਮਜਬੂਰ ਹੋ ਗਏ ਸੀ, ਘਰ ਦਾ ਗੁਜ਼ਾਰਾ ਕਰਨਾ ਸੀ, ਪਰ ਕਲਾਕਾਰੀ ਦਾ ਜਿਹੜਾ ਇੱਕ ਬੀਜ ਦਿਮਾਗ ਦੇ ਵਿੱਚ ਇਹਨਾਂ ਦੇ ਪੁੰਗਰ ਗਿਆ, ਉਹ ਕਿਤੇ ਨਾ ਕਿਤੇ ਵੱਡੇ ਦਰਖਤ ਦਾ ਰੂਪ ਲੈ ਗਿਆ ਤੇ ਅੱਜ ਇੱਕ ਸਕਸੈਸ ਆਰਟਿਸਟ ਨੇ ਤੇ ਦੂਰੋਂ ਦੂਰੋਂ ਡਿਮਾਂਡਾਂ ਵੀ ਆਉਂਦੀਆਂ ਨੇ ਇਹਨਾਂ ਦੇ ਬਣਾਏ ਹੋਏ ਚਿੱਤਰ, ਪੇਂਟਿੰਗ ਜਾਂ ਸਕੈਚਾਂ ਦੀਆਂ, ਤੇ ਲੋਕ ਨੇ ਜਿਹੜੇ ਉਹ ਇਹਨਾਂ ਨਾਲ ਰਾਬਤਾ ਵੀ ਕਰਦੇ ਨੇ ਕਿ ਸਾਨੂੰ ਆਹ ਚੀਜ਼ ਦੀ ਰਿਕੁਆਇਰਮੈਂਟ ਹੈ। ਖਾਸ ਕਰਕੇ ਸਕੂਲਾਂ ਦੇ ਵਿੱਚ ਜਿਹੜਾ ਇਹਨਾਂ ਦਾ ਕੀਤਾ ਹੋਇਆ ਕੰਮ ਹੈ, ਉਹ ਆਪ ਮੁਹਾਰੇ ਬੋਲਦਾ ਹੈ। ਲੋੜ ਹੈ ਇਸ ਨੌਜਵਾਨ ਨੂੰ ਜਿਹੜਾ ਸਪੋਰਟ ਕਰਨ ਦੀ, ਹੰਭਲਾ ਮਾਰਨ ਦੀ, ਤਾਂ ਕਿ ਅਜਿਹੇ ਨੌਜਵਾਨ ਨੇ ਜਿਹੜੇ ਕਲਾ ਦੇ ਖੇਤਰ ਵਿੱਚ ਪਿੱਛੇ ਨਾ ਰਹਿ ਜਾਣ। ਜੇਕਰ ਤੁਹਾਨੂੰ ਵੀ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਅਜਿਹੇ ਨੌਜਵਾਨਾਂ ਦੀ ਹੌਸਲਾ ਅਫਜ਼ਾਈ ਕੀਤੀ ਜਾ ਸਕੇ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਜਗਬਾਣੀ ਪੰਜਾਬ ਕੇਸਰੀ ਲਈ ਮੈਂ ਪ੍ਰਕਾਸ਼ ਸ਼ਰਮਾ।